ਸੋ ਸਮਟਾਈਮਸ ਲੋਕੀ ਪ੍ਰਾਰਥਨਾ ਦੇ ਲਈ ਬੈਠਦੇ ਆ, ਉਹ ਪ੍ਰਾਰਥਨਾ ਨੂੰ ਵੀ ਭਾਰ ਸਮਝ ਕੇ ਬੈਠਦੇ ਆ। ਓਹੋ, 1 ਘੰਟਾ ਪਾਦਰੀ ਨੇ ਕਿਹਾ ਸੀਗਾ, ਬਹਿਣਾ ਪੈਣਾ ਆ, ਕਰਨ ਨੂੰ ਤਾਂ ਹੁਣ ਮੈਂ 1 ਘੰਟੇ 'ਚ ਫਲਾਨਾ ਕੰਮ ਕਰ ਲੈਣਾ ਸੀ, ਜੇ ਐ ਨਾ ਕੀਤਾ, ਚੱਲ ਕੋਈ ਨਹੀਂ, ਇਹ ਵੀ ਬਹਿ ਕੇ ਦੇਖ ਲੈਨੇ ਘੰਟਾ ਕੀ ਹੁੰਦਾ ਆ। ਸੋ ਇਹ ਸਹੀ ਨਹੀਂ ਹੈਗਾ। ਜੇ ਤੁਸੀਂ 1 ਘੰਟਾ ਟਾਈਮ ਮਿੱਥ ਵੀ ਲਿਆ, ਤੁਸੀਂ ਬੈਠੇ ਆ, ਪਰ ਤੁਸੀਂ ਉਹਦੇ ਵਿੱਚ ਕੋਸ਼ਿਸ਼ ਨਹੀਂ ਕਰ ਰਹੇ ਜੁੜਨ ਦੀ। ਮੈਂ ਇਦਾਂ ਨਹੀਂ ਕਹਿੰਦੀ ਕਿ ਉਹੀ ਬਹਿਣਾ ਸਾਰਥਕ ਆ ਜਿਹਦੇ ਵਿੱਚ ਜੁੜਿਆ ਜਾਵੇ, ਕਿਉਂਕਿ ਇਹ ਮਨ ਜਿਹੜਾ ਬੇਲਗਾਮ ਘੋੜਾ ਆ, ਇਹਨੇ ਪਹਿਲਾਂ ਦੌੜਨਾ ਆ ਬਹੁਤ, ਇਹਨੂੰ ਫੜ ਫੜ ਕੇ ਪਿੱਛੇ ਨੂੰ ਲਿਆਉਣਾ ਪੈਣਾ। ਇਹਦੀ ਲਗਾਮ ਜਿਹੜੀ ਆ ਨਾ, ਤੁਹਾਨੂੰ ਆਪਣੇ ਹੱਥ 'ਚ ਫੜਨੀ ਪੈਣੀ ਆ, ਪਰ ਤੁਹਾਨੂੰ ਕੋਸ਼ਿਸ਼ ਤਾਂ ਕਰਨੀ ਪਊਗੀ। ਮੈਂ ਤੁਹਾਨੂੰ ਆਪਣਾ ਤਜਰਬਾ ਦੱਸਦੀ ਆ। ਜਦੋਂ ਮੈਂ ਪ੍ਰਾਰਥਨਾ ਕਰਨੀ ਸ਼ੁਰੂ ਕੀਤੀ ਸੀਗੀ, ਚਿਰ ਹੋ ਗਿਆ ਆ, ਪਰ ਮੈਨੂੰ ਯਾਦ ਆ ਚੰਗੀ ਤਰ੍ਹਾਂ ਕਿ ਜਦੋਂ ਮੈਂ ਪ੍ਰਾਰਥਨਾ ਕਰਦੀ ਸੀ, ਭੋਰਾ ਮਨ ਨਹੀਂ ਲੱਗਦਾ ਹੁੰਦਾ ਸੀ। ਉਬਾਸੀਆਂ ਆਉਣ ਲੱਗ ਜਾਣੀਆਂ, ਲੱਤਾਂ 'ਚ ਚੀਰ ਪੈਣੇ ਸ਼ੁਰੂ ਹੋ ਜਾਣੇ, ਮਤਲਬ ਦਰਦ ਨਹੀਂ ਹੁੰਦੀ ਪਰ ਇੱਕ ਤਰ੍ਹਾਂ ਦਾ ਅਨਕੰਫਰਟ, ਰਾਈਟ? ਤਾਂ ਇਦਾਂ ਹੋਣਾ ਸ਼ੁਰੂ ਹੋ ਜਾਣਾ। ਫਿਰ ਸੋਹਣੇ ਸੋਹਣੇ ਸੂਟ ਮੈਨੂੰ ਦਿਖਣੇ, ਮੈਂ ਸਹੀ ਗੱਲ ਤੁਹਾਨੂੰ ਦੱਸ ਰਹੀ ਹਾਂ, ਤੇ ਜ਼ਰੂਰੀ ਜ਼ਰੂਰੀ ਗੱਲਾਂ, ਜ਼ਰੂਰੀ ਕੰਮ ਚੇਤੇ ਆ ਜਾਣੇ, ਕਿਸੇ ਨੇ ਮੇਰੇ ਨਾਲ ਮਾੜਾ ਕੀਤਾ, ਮੈਨੂੰ ਉਹ ਚੇਤੇ ਆਉਣੀਆਂ ਗੱਲਾਂ, ਤੇ ਪ੍ਰਾਰਥਨਾ ਤਾਂ ਜ਼ਬਾਨ ਹੀ ਰੁਕ ਜਾਣੀ, ਮੂੰਹ ਚੋਂ ਕੋਈ ਸ਼ਬਦ ਹੀ ਨਹੀਂ ਨਿਕਲਣਾ, ਮਨ ਤੇ ਇੱਧਰ ਉੱਧਰ ਹੀ ਭੱਜਾ ਫਿਰਨਾ, ਜੀ ਕਰਨਾ ਵੀ ਇਹਨੂੰ ਫੜ ਕੇ ਇਦਾਂ ਕਰ ਦੇਵਾਂ, ਆਹ ਸੂਟ ਖਰੀਦ ਲਿਆਵਾਂ, ਇਦਾਂ ਕਰ ਲਵਾਂ, ਇਦਾਂ ਕਰ ਲਵਾਂ, ਕਦੀ ਲੱਤਾਂ ਵਿੰਗੀਆਂ ਕਰ ਲੈਣੀਆਂ, ਕਦੀ ਸਿੱਧੀਆਂ ਕਰ ਲੈਣੀਆਂ, ਕਦੀ ਅੱਖਾਂ ਚੋਂ ਪਾਣੀ ਵਗੀ ਜਾਂਦਾ ਆ। ਪਰ ਫੇਰ ਮੈਂ ਇਦਾਂ ਪ੍ਰਾਰਥਨਾ ਦੇ ਟਾਈਮ ਦੇ ਵਿੱਚ ਜਦੋਂ ਹੀ ਮਨ ਦੌੜਦਾ ਸੀਗਾ, ਮੈਨੂੰ ਲੱਗਦਾ ਕਿ ਉਹ ਗੱਲ ਪਵਿੱਤਰ ਆਤਮਾ ਨੇ ਹੀ ਉਹ ਕੰਮ ਸਿਖਾਇਆ ਹੋਊਗਾ, ਕਿਉਂਕਿ ਹਰ ਚੰਗੀ ਸ਼ੈ ਪਰਮੇਸ਼ਵਰ ਦੇ ਵੱਲੋਂ ਆ। ਤੇ ਜਦੋਂ ਹੀ ਮੇਰੇ ਮਨ ਨੇ ਬੁਟੀਕ ਤੇ ਜਾਣਾ ਤੇ ਮੈਂ ਉਹਨੂੰ ਕਹਿਣਾ, ਕਾਕਾ ਵਾਪਸ ਆ ਜਾ, ਇਹ ਟਾਈਮ ਪ੍ਰਾਰਥਨਾ ਦਾ ਆ, ਫੇਰ ਜਾਵਾਂਗੇ, ਕੋਈ ਗੱਲ ਨਹੀਂ, ਬਹੁਤ ਟਾਈਮ ਪਿਆ ਆ, ਇਸ ਟਾਈਮ ਵਿੱਚ ਬੁਟੀਕ ਤੇ ਸੂਟ ਦੇਖਣ ਨਹੀਂ ਜਾਣਾ। ਜੇ ਮੇਰੇ ਮਨ ਨੇ ਕਿਸੇ ਨਾਲ ਲੜਨ ਨੂੰ ਜਾਣਾ, ਮੈਂ ਕਹਿਣਾ ਨਹੀਂ, ਮੁੜ ਆ, ਇਹ ਟਾਈਮ ਜਿਹੜਾ ਆ ਇਹ ਪ੍ਰਾਰਥਨਾ ਕਰਨ ਦਾ ਆ, ਜੇ ਤੂੰ ਪ੍ਰਾਰਥਨਾ 'ਚ ਬੈਠੇਂਗਾ ਤੇਰਾ ਗੁੱਸਾ ਆਪੇ ਮਰ ਜਾਣਾ ਆ। ਜੇ ਮਨ ਨੂੰ ਹੋਰ ਚੀਜ਼ਾਂ, ਜੇ ਮੇਰੀਆਂ ਲੱਤਾਂ ਨੇ ਪਰੇਸ਼ਾਨ ਕਰਨ ਲੱਗਣਾ, ਮੈਂ ਆਪਣੀਆਂ ਲੱਤਾਂ ਤੇ ਹੱਥ ਰੱਖਣੇ ਔਰ ਮੈਂ ਪ੍ਰਾਰਥਨਾ ਕਰਕੇ ਕਹਿਣਾ, ਮੈਂ ਯਿਸੂ ਦੇ ਨਾਮ ਦੇ ਵਿੱਚ ਆਪਣੀਆਂ ਲੱਤਾਂ ਨੂੰ ਬਲੈਸ ਕਰਦੀ ਹਾਂ, ਇਹਨਾਂ ਦੇ ਅੰਦਰ ਕੋਈ ਦਰਦ ਨਹੀਂ ਆ, ਇਹ ਕੋਈ ਵਿਘਨ ਨਹੀਂ ਪਾ ਸਕਦੀਆਂ ਪ੍ਰਾਰਥਨਾ ਦੇ ਵਿੱਚ। ਔਰ ਮੈਂ ਆਪਣੇ ਸਰੀਰ ਦੇ ਨਾਲ ਵੀ ਗੱਲ ਕਰਨੀ ਕਿ ਇਹ ਟਾਈਮ ਪਰਮੇਸ਼ਵਰ ਦੇ ਨਾਲ ਬੈਠਣ ਦਾ ਆ, ਉਸ ਪਰਮੇਸ਼ਵਰ ਦੇ ਨਾਲ ਜਿਸ ਪਰਮੇਸ਼ਵਰ ਨੇ ਇਹ ਬਾਡੀ ਤੈਨੂੰ ਰਚਿਆ ਆ, ਇਹ ਸਰੀਰ ਜਿਸ ਪਰਮੇਸ਼ਵਰ ਨੇ ਤੈਨੂੰ ਰਚਿਆ ਆ, ਇਹ ਟਾਈਮ ਤੇਰਾ ਤੇਰੇ ਸਿਰਜਣਹਾਰ ਦੇ ਨਾਲ ਗੱਲਾਂ ਕਰਨ ਦਾ ਆ। ਇਸ ਟਾਈਮ ਵਿੱਚ ਤੂੰ ਉਹਨੂੰ ਮਿਲ, ਤੂੰ ਉਹਨੂੰ thank you ਕਰ।
ਮੈਨੂੰ ਲੱਗਦਾ ਕਿ ਮੈਨੂੰ 1 ਮਹੀਨੇ ਤੋਂ 2 ਮਹੀਨੇ ਪੂਰੀ ਜੱਦੋਜਹਿਦ ਕਰਨੀ ਪਈ ਕਿ ਫੁੱਲ ਟਾਈਮ ਜਿਹੜਾ ਪ੍ਰਾਰਥਨਾ ਦਾ ਸੀ, ਬਸ ਇੱਕ ਚੀਜ਼ ਭੱਜਦੀ ਆ ਤੇ ਉਹਨੂੰ ਵਾਪਸ ਲਿਆਉਣਾ, ਫੇਰ ਉਹ ਭੱਜਦੀ ਆ ਤੇ ਉਹਨੂੰ ਵਾਪਸ ਲਿਆਉਣਾ, ਫੁੱਲ ਟਾਈਮ ਫਾਈਟ ਦੇ ਵਿੱਚ ਸੀ। ਕੋਈ ਪ੍ਰਾਰਥਨਾ ਨਹੀਂ ਹੋ ਰਹੀ ਸੀ। ਮੈਂ ਕੋਸ਼ਿਸ਼ ਕਰਦੀ ਸੀ ਪ੍ਰਾਰਥਨਾ ਕਰਨ ਦੀ, ਪਰ ਸਾਰਾ ਟਾਈਮ ਇਹੀ ਚੱਲ ਰਿਹਾ ਸੀ ਕਿ ਵਾਪਸ ਆ ਜਾ, ਵਾਪਸ ਆ ਜਾ, ਵਾਪਸ ਆ ਜਾ। ਪਰ ਕਹਿੰਦੇ ਕੋਸ਼ਿਸ਼ ਕਰਨ ਵਾਲਿਆਂ ਦੀ ਕਦੀ ਹਾਰ ਨਹੀਂ ਹੁੰਦੀ। ਔਰ ਇੱਕ ਦਿਨ ਇਸ ਮਨ ਨੂੰ ਪਤਾ ਲੱਗ ਗਿਆ ਕਿ ਇਹਨੇ ਮੇਰੇ ਨਾਲ ਭੱਜਣਾ ਨਹੀਂ ਆ ਤੇ ਮੈਨੂੰ ਭੱਜਣ ਦੇਣਾ ਵੀ ਨਹੀਂ ਆ, ਮੈਨੂੰ ਟਿਕਣਾ ਪੈਣਾ ਆ। ਤਾਂ ਹੁਣ ਉਹ ਟਾਈਮ ਆ ਗਿਆ ਕਿ ਤੁਸੀਂ ਤੁਰੇ ਫਿਰਦੇ ਆ ਵੀ ਜਦੋਂ ਮਰਜ਼ੀ ਕਨੈਕਟ ਹੋ ਸਕਦੇ ਆ, ਜਦੋਂ ਵੀ ਬੈਠਦੇ ਆ, ਤੇ ਆਪਣੇ ਆਪ ਹੀ ਇਹ ਮਨ ਜਿਹੜਾ ਆ ਇਹ ਖੁਸ਼ੀ ਦੇ ਨਾਲ ਆਪਣੇ ਸਿਰਜਣਹਾਰ ਦਾ ਜਿਹੜਾ ਆ ਧੰਨਵਾਦ ਕਰਨਾ ਸ਼ੁਰੂ ਕਰ ਦਿੰਦਾ ਆ। ਹਾਲੇਲੂਇਆ। ਸੋ ਤੁਹਾਡੇ ਨਾਲ ਵੀ ਇਦਾਂ ਹੋ ਸਕਦਾ ਆ, ਤੁਸੀਂ ਵੀ ਇਦਾਂ ਦੇ ਐਕਸਪੈਰੀਮੈਂਟ ਦੇ ਵਿੱਚੋਂ ਦੀ, ਇਦਾਂ ਦੇ ਤਜਰਬੇ ਦੇ ਵਿੱਚੋਂ ਦੀ ਹੋ ਸਕਦਾ ਗੁਜ਼ਰੇ ਹੋਵੋ, ਹੋ ਸਕਦਾ ਗੁਜ਼ਰ ਰਹੇ ਹੋਵੋ, ਜਾਂ ਤੁਹਾਨੂੰ ਗੁਜ਼ਰਨਾ ਪਵੇ। ਪਰ ਤੁਸੀਂ ਇਹ ਨਾ ਸੋਚੋ ਕਿ ਮੇਰਾ ਮਨ ਨਹੀਂ ਲੱਗਦਾ ਪ੍ਰਾਰਥਨਾ 'ਚ ਤੇ ਮੈਂ ਉੱਠ ਪਵਾਂ। ਉਹ ਇਨਸਾਨ ਕਦੇ ਵੀ ਆਪਣੀ ਜ਼ਿੰਦਗੀ ਦੇ ਵਿੱਚ ਸੰਤੁਸ਼ਟ ਨਹੀਂ ਹੋ ਸਕਦਾ, ਆਨੰਦ ਨਹੀਂ ਪ੍ਰਾਪਤ ਕਰ ਸਕਦਾ, ਕਾਮਯਾਬ ਨਹੀਂ ਹੋ ਸਕਦਾ, ਜਿਹੜਾ ਕਦੀ ਵੀ ਆਪਣੇ ਸ਼ੁਰੂ ਕੀਤੇ ਹੋਏ ਕੰਮ ਨੂੰ ਪੂਰਾ ਨਹੀਂ ਕਰਦਾ।